ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਹੋਰ ਠੀਕ ਠਾਕ ਸਾਰੇ? ਤੇ ਜਾਨਵਰ ਵਧੀਆ ਹਨਾ, ਸਾਰੇ ਬਲੱਡ ਤੱਤੇ ਬਲੱਡ, ਠੰਡੇ ਬਲੱਡ ਇੱਕੋ ਨੇ ਬਸ। ਤੇ ਸਕੂਲੋਂ ਆਏ ਸੀਗੇ ਨਾਲੇ ਦੋ ਦੋ ਢਾਈ ਸਾਢੇ ਢਾਈ ਕੁ ਵੱਜਣ ਵਾਲੇ ਨੇ, ਠੀਕ ਆ। ਮੈਂ ਆਏ ਸੀ ਵੀ ਚੱਲ ਆੜ ਆੜ ਆਉਂਦੇ ਸੀ ਬਈ ਅੱਜ, ਇੱਕ ਆਹ ਤੇ ਇੱਕ ਆਹ ਬੈਠੀ ਆ, ਠੀਕ ਆ। ਇਹ ਯਾਰ ਫੰਗ ਜੇ ਚੁੱਕੀ ਜਾਂਦੇ ਨੇ, ਇਹ ਹਟਦੇ ਨਹੀਂ। ਤੈਨੂੰ ਚੁਕਾਉਣਾ ਪਊ ਮੈਨੂੰ, ਤੂੰ ਕਬੂਤਰੀ ਖਰਾਬ ਕਰੀ ਜਾਂਦੀ ਆ ਵਾਧੂ ਦਾ। ਤੇ ਆ ਬੱਚੇ ਨੇ ਵੀ ਦਾਣੇ ਦੂਣੇ ਖਾ ਰੱਖੇ ਨੇ ਉਹ ਤਾਂ, ਠੀਕ ਹੈ ਜੀ। ਦੇਖ ਲੈ ਮੇਰੇ ਤੇ ਪੈਰਾਂ ਮਾਰੀ। ਚਲੋ ਪਹਿਲਾਂ ਇਹਨੂੰ ਦੇਖੀਏ, ਠੀਕ ਹੈ। ਮਤਲਬ ਆ ਦੇਖੋ ਬਈ ਕਿੰਨੇ ਘੈਂਟ ਘੈਂਟ ਹੁਣ ਬਿੱਠਾਂ ਹੀ ਆਉਣ ਲੱਗ ਗਿਆ, ਪਤਾ ਨਹੀਂ ਕਿਵੇਂ ਕਿਹੜੇ ਨੇ ਮਾਰੀ ਆ। ਪੂਰੀ ਐਨ ਵਧੀਆ ਹਨਾ, ਖਾ ਪਈ ਆ, ਵਧੀਆ ਮਿੱਠਾ ਮਾਰੀ ਜਾਂਦੇ ਨੇ ਹੁਣ ਸਾਰੇ ਕਬੂਤਰ। ਬਾਕੀ ਇਹ ਕਾਲੀਆਂ ਜੀ ਨੇ ਤਾਂ ਪਹਿਲਾਂ ਵਾਲੀਆਂ ਨੇ ਹਨਾ, ਤੇ ਬਾਕੀ ਕਾਲੀਆਂ ਦਾ ਆਹੀ ਮਾਰਦੇ ਨੇ। ਚਲੋ ਇਹਨੇ ਛੱਡੀਏ ਥੋੜੇ ਜਿਹੇ ਬਈ ਦਾਣੇ ਕਿ ਥੋੜੇ। ਦੇਖੀਏ ਟਾਈਮ ਕਿੰਨਾ ਟਾਈਮ ਹੈਗਾ ਵੀ ਦੋ ਵੱਜ ਕੇ ਪੱਚੀ ਮਿੰਟਾਂ ਤੇ। ਇਹਨੂੰ ਛੱਡਤਾ ਤੇ ਹੁਣ ਫੜ ਲਈਏ ਇਹਨੂੰ ਇਹਦੇ ਅੰਦਰ। ਹਾਂ, ਇਹ ਚ ਵੀ ਬਈ ਉਹਦੇ ਜਿੰਨੀ, ਮਤਲਬ ਉਹਦੇ ਜਿੰਨੇ ਦਾਣੇ ਨੇ ਇਹ ਚ ਵੀ, ਜਮੀ ਉਹਦੇ ਜਿੰਨੇ, ਕੋਈ ਫਰਕ ਨਹੀਂ। ਇਹ ਵੀ ਛੱਡਤਾ ਜੀ। ਉਹ ਵਾਕਈ ਇਹ ਵੀ ਦੋ ਪੱਚੀ ਤੇ। ਹਾਏ ਹਾਏ ਹਾਏ, ਹੁਣ ਮੇਰੇ ਪੈਰ ਲੱਗ ਰਹੇ ਨੇ ਮੱਚਣ। ਚਲੋ ਬਾਬੇ ਛਤਰੀ ਲਾ ਦਾਂ ਮੈਂ, ਫਿਰ ਕਰਦਾ ਸ਼ੇਅਰ। ਤੇ ਗਿੱਟਾ ਆਪਣਾ ਹੋ ਗਿਆ ਲੋਟ। ਚਾਲੀ ਡਿਗਰੀ ਆ ਬਈ ਇਸ ਵੇਲੇ temperature, ਬਹੁਤ ਜ਼ਿਆਦਾ ਆ ਬੜਾ ਹਨਾ। ਤੇ ਮੈਂ ਖੁੱਡੇ 'ਚ ਚੜਿਆ ਬਈ, ਓਏ ਸੱਚੀ ਹਨਾ ਬਈ ਪੈਰ ਮੱਚ ਗਏ, ਮਸੀਂ ਲਾ ਕੇ ਆਇਆ ਛਤਰੀ, ਮਸਾਂ ਜਮੀ ਮਸਾਂ ਹਨਾ। ਚੱਪਲਾਂ ਚੱਪਲਾਂ ਯਾਰ ਮੈਂ ਪਤਾ ਨਹੀਂ ਮੈਨੂੰ ਪਤਾ ਆਦਤ ਜੀ ਘੱਟ ਆ ਚੱਪਲਾਂ ਪਾਉਣ ਦੀ ਹਨਾ, ਮੈਨੂੰ ਨੰਗਾ ਪੈਰ ਫਿਰਨ 'ਚ ਸਵਾਦ ਜਿਹਾ ਆਉਂਦਾ। ਮੈਂ ਥੱਲੇ ਵਧੀਆ ਹਨਾ ਸਕੂਨ ਜਿਹਾ ਮਿਲਦਾ ਚੱਪਲਾਂ ਪਾ ਕੇ, ਨਾਲ ਚੱਪਲਾਂ ਤਪੀ ਜਾਂਦੀਆਂ ਨੇ। ਤੇ ਕੋਈ ਨਾ ਲੱਗ ਜਾਣਗੇ ਵੀ ਉੱਚੇ ਹੁਣ ਤਾਂ ਖੜ ਜਾ ਤੁਹਾਨੂੰ ਦਿਖਾਵਾਂ। ਆਹ ਫਿਰਦੇ ਬਈ, ਆਹ ਫਿਰਦੇ, ਠੀਕ ਹੈ। ਚਲੋ ਆਪਾਂ ਤਾਂ ਪੈਂਦੇ ਆ ਮੰਜੀ ਤੇ, ਜਾਂ ਦੇਖਦੇ ਆ ਅੰਦਰ ਅੰਦਰ ਪੈ ਜਾਂਦੇ ਆ, ਇਹ ਆ ਜਾਣਗੇ ਝੋਟੇ। ਉਹ ਤਾਂ ਬੇਰੀ ਤੇ ਬੈਠੂ ਅੱਜ ਪੱਕਾ, ਸੌ ਪਰਸੈਂਟ ਗਾਰੰਟੀ ਆ ਮੇਰੀ, ਠੀਕ ਆ। ਬਾਕੀ ਬਈ ਕੋਈ ਪਤਾ ਨਹੀਂ ਇਹਦਾ। ਡੱਬੀ ਆ ਜਿਹੜੀ, ਗਰਮੀ ਦੇਖੋ ਤੁਸੀਂ ਅੱਜ ਕਿੰਨੀ ਆ, ਐਂ ਤਾਂ ਬੈਠੂ ਦੇਖਿਓ ਆਇਆ ਜਾਂ ਬੇਰੀ ਤੇ ਬਹਿ ਜੂ। ਬੱਚਾ ਤਾਂ ਬੱਚੇ ਦਾ ਵੀ ਨਹੀਂ ਕੋਈ ਪਤਾ, ਬੱਚਾ ਕਿੱਧਰ ਕਾਧਰ ਆਵੇ ਬੈਠ ਬੂਠ ਕੇ। ਕਿਉਂ ਗਰਮੀ ਦੇਖੋ ਕਿੰਨੀ ਅੱਜ।
ਠੀਕ ਆ। ਤੇ ਊਂ ਮਾੜੇ ਮਾੜੇ ਇਹਨਾਂ ਦੇ ਵਿੱਚ ਦਾਣੇ ਵੀ ਨੇ ਪੋਟੇ ਦੇ ਵਿੱਚ ਇਹਨਾਂ ਦੇ ਵਿੱਚ। ਉਹ ਫਿਰਦੇ, ਇੱਧਰ ਦੀ ਆਉਣਗੇ, ਆ ਫਿਰਦੇ ਬਾਬੇ। ਚਲੋ ਠੀਕ ਆ, ਵਧੀਆ। ਹਾਲੇ ਤਾਂ ਨੀਵੇਂ ਨੇ, ਅੱਜ ਗਰਮੀ ਜ਼ਿਆਦਾ ਕਰਕੇ ਨੀਵੇਂ ਫਿਰਦੇ ਨੇ। ਠੀਕ ਹੈ। ਊਂ ਤਾਂ ਮੇਰੀ ਸਲਾਹ ਸੀ ਵੀ ਉਹਨਾਂ ਨੂੰ ਵੀ ਛੱਡ ਦੇ ਦੋਨਾਂ ਨੂੰ। ਚਲੋ ਜੀ, ਉੱਡੇ ਆਉਣਗੇ ਬਹੁਤ ਆ। ਚਲੋ ਬਈ ਪਈ ਅੰਦਰ, ਫਿਰ ਦੇਖਦਾ ਕਰਾਉਣੇ ਆ ਸ਼ੇਅਰ ਤੁਹਾਡੇ ਨਾਲ ਜੇ ਕਿੰਨਾ ਕਿੰਨਾ ਟਾਈਮ ਟੂਮ ਕਰਦੇ ਨੇ। ਕੁੰਡੀ ਲਾ ਰੱਖੀ ਆ ਘਰੇ। ਠੀਕ ਆ। ਇੱਕ ਵਾਰ ਪੈਰ ਧੋ ਲਈਏ, ਪੈਰ ਮਚਾ ਤੇ ਜਮੀ। ਹਾਏ ਹਾਏ, ਪਾਣੀ ਵੀ ਤੱਤਾ ਬਾਬੇ। ਤੇ ਆਪਾਂ ਬਾਹਲੇ ਕਬੂਤਰ ਨਹੀਂ ਕਰਦੇ ਹਨਾ, ਜਿਵੇਂ ਗਰਮੀ ਦੇ ਟਾਈਮ 'ਚ ਦੇਖਿਓ ਤੁਸੀਂ, ਬਸ ਕਬੂਤਰ ਆਪਣੇ ਲਵੇ ਹੋਣਗੇ ਵੀਹ ਵੀਹ ਪੰਦਰਾਂ ਜਾਂ ਇੰਨੇ ਕੀ ਬਸ, ਕਬੂਤਰ ਵਧੀਆ ਹੋਣਗੇ ਸਾਰੇ, ਐਂ ਲੱਟਰ ਪੱਟਰ ਨਹੀਂ ਰੱਖਣੇ ਹੈਗੇ। ਚਲੋ ਚਲੋ ਚਲੋ, ਥੱਲੇ ਚੱਲੀਏ ਬਈ ਘਰੇ। ਉਹ ਥੱਲੇ, ਉਹ ਥੱਲੇ ਆ ਗਿਆ ਅੰਦਰ, ਕਰਦੇ ਆ ਸ਼ੇਅਰ ਤੁਹਾਡੇ ਨਾਲ। ਚਲੋ ਜੀ ਬਾਬਿਓ, ਤਿੰਨ ਵੱਜ ਗਏ। ਠੀਕ ਆ ਬਈ ਓਏ। ਤੇ ਮੈਥੋਂ ਪਹਿਲੀ ਆ ਕੇ ਬੈਠੇ ਸੀ, ਉਹ ਬੈਠੇ। ਤੇ ਅੱਜ ਬਈ ਇੰਨਾ ਹਨਾ ਘੰਟਾ ਘੰਟਾ ਮਤਲਬ ਪਾਇਆ ਨਹੀਂ ਹੈਗਾ ਬਹੁਤ। ਚੱਲ ਕਿੰਨੇ ਮਿੰਟ ਲਾ ਲਓ, ਚਾਲੀ ਮਿੰਟ, ਪੈਂਤੀ, ਕਿੰਨਾ ਚਾਲੀ, ਅੱਧਾ ਘੰਟਾ, ਚਾਲੀ ਕੁ ਮਿੰਟ ਪਾ ਕੇ ਬਹੁਤ ਆ ਚੱਲ। ਤੇ ਗਰਮੀ ਬਹੁਤ ਅੱਜ, ਦੇਖ ਲਓ ਤੁਸੀਂ ਆਪ ਹੀ ਦੇਖ ਲਓ, ਸੁੱਕੇ ਕਬੂਤਰ ਨਹੀਂ, ਕਬੂਤਰੀਆਂ ਨੇ ਇਹ ਜਮੀ ਸੁੱਕੀਆਂ ਅੰਦਰੋਂ। ਠੀਕ ਆ ਬਾਬਿਓ। ਤੇ ਉੱਤੋਂ ਪਾਣੀ ਵੀ ਨਹੀਂ ਹੈਗਾ, ਤੇ ਉੱਤੋਂ ਇਹਨਾਂ ਦੇ ਅੰਦਰ ਦਾਣੇ ਨੇ, ਮਤਲਬ ਵੀ ਦਾਣੇ ਬਹੁਤ ਨੇ ਹਨਾ ਬਈ। ਤੇ ਕੁਛ ਛੱਡੇ ਦੋ ਆ ਕੇ ਦੋ ਵਜੇ, ਗਰਮੀ ਦੇਖ ਲਓ ਕਿੰਨੀ ਆ। ਠੀਕ ਆ, ਆਪ ਵੀ ਨਹੀਂ ਖੜਾ ਜਾਂਦਾ ਬਾਹਰ ਵਿਚਾਰਿਆਂ ਤੋਂ। ਚਲੋ ਕੋਈ ਨਾ, ਦੇਖਦੇ ਆਂ, ਲਿਆਉਣੇ ਆ ਉਤਾਰ ਕੇ। ਦੇਖੋ ਦੋਨਾਂ ਨੇ ਮੂੰਹ ਪੱਟ ਰੱਖਿਆ। ਲਵੇ ਚੱਲ ਕੇ ਦਿਖਾਉਣਾ, ਖੜ ਜਾਓ। ਸੋਡਾ ਵੀ ਸ਼ੌਂਕ ਕਰਾ ਦਈਏ ਬਾਬਿਓ, ਸੋਡਾ ਸ਼ੌਂਕ ਕਰਾਉਣਾ ਤਾਂ ਜ਼ਰੂਰੀ ਹੈ। ਆ ਬੈਠੇ ਦੋਵੇਂ। ਚਲੋ ਲਾਈਏ, ਕੋਈ ਥਾਂ ਥੋਲੇ ਨਹੀਂ ਬੰਨ ਦਿੱਤਾ ਇਹਨਾਂ ਨੇ, ਪਤਾ ਹੀ ਲੱਗਾ ਕਦੋਂ ਆ ਗਏ ਯਾਰ। ਚਲੋ ਕੋਈ ਨਾ, ਲਾਉਣੇ। ਚਲੋ ਜੀ ਬਾਪੂ, ਡੱਬੀ ਤਾਂ ਕਰਕੇ ਡੱਬੀ ਦੇ ਅੰਦਰ ਵਗ ਗਈ। ਉਹ ਪਤਾ ਅੰਦਰ ਲਾਉਂਦਾ ਲਾਉਂਦਾ ਉੱਡ ਗਿਆ, ਪਤਾ ਨਹੀਂ ਕਿੱਧਰ ਵਗ ਗਿਆ, ਇੱਧਰ ਹੀ ਗਿਆ ਸੀ। ਹਾਂ ਆਉਂਦਾ ਬਈ, ਆ ਗਿਆ, ਆ ਗਿਆ, ਆਇਆ ਆਇਆ, ਕੀ ਕਰੇਗਾ ਉੱਡ ਕੇ? ਆਇਆ ਆਇਆ, ਬਹਿ ਬਹਿ ਬਹਿ। ਖੜ ਜਾ ਬਈ, ਇਹਨੂੰ ਬਿਠਾਈਏ ਛਤਰੀ ਤੇ। ਆ ਆ ਗਿਆ ਬਈ, ਇਹਨੂੰ ਸਿਆਣਾ ਰੱਖ ਦਿੰਦੇ ਆ ਫੋਨ। ਆ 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 ਗਿਆ ਬਾਬੇ ਬੱਚਾ। ਠੀਕ ਹੈ, ਚਲੋ ਬਾਬੇ ਲਾਉਣੇ ਇਹਨਾਂ ਵੀ। ਦੇਖਿਓ ਬਾਬੇ, ਬੱਚੇ ਕਿਵੇਂ ਹੌਂਕਣ ਲੱਗ ਰਹੇ ਨੇ ਦੋਵੇਂ ਦੋਵੇਂ। ਚਲੋ ਕੋਈ ਨਾ, ਦੇਖੋ ਯਾਰ, ਦੇਖੋ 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 ਕਿਵੇਂ ਲੱਗ ਰਹੇ ਨੇ। ਮੇਰੀ ਸਲਾਹ ਤਾਂ ਹੁਣ ਤਾਂ ਬਣ ਗਈ ਸੀ ਵੀ ਹਨਾ ਵੀ ਮੰਮੀ ਨਾ ਛੱਡਾਂ ਯਾਰ, ਛੱਡ ਪਰ ਪਰ ਐ ਤੇ ਵੀ ਬਲੌਗ ਕਰਕੇ ਉਹ ਚੱਲ ਨਾਲੇ ਬਲੌਗ ਬਣ ਜੂ ਹਨਾ ਬਈ। ਪਿਆ ਦੀਏ ਚੱਲ ਥੋੜਾ ਜਿਹਾ, ਦੇਖੀਏ ਆਉਂਦੇ ਆਉਂਦੇ ਨੇ ਇੱਕ ਵੀ ਖਾਸੇ ਤੇ ਆਏ ਨੇ ਇੱਕ। ਠੀਕ ਆ, ਪਾਣੀ ਵੀ ਗਰਮ ਹੋਣ ਆ ਗਿਆ, ਠੰਡਾ। ਫੋਨ ਵੀ ਤਪ ਗਿਆ ਬਈ। ਆਇਓ ਆਇਓ, ਆਜੋ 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 ਆਜੋ। ਪੈਰ ਨਾ ਵਾੜ ਵਿੱਚ, ਐਂ ਪੀ ਲਾ। ਗੰਦਾ ਕਰਦੇ ਆ ਪਾਣੀ ਨੂੰ। ਉਹ ਪੀ ਲਾ ਕਾਂ ਕੋਈ। ਚੱਲ ਬਸ ਬਹੁਤ ਹੈ, ਤੂੰ ਪੀ ਲਾ ਓਏ। ਹੌਂਕਣ ਤਾਂ ਦੇਖ ਲਓ ਤੁਸੀਂ ਕਿਵੇਂ ਲੱਗ ਰਹੇ ਨੇ। ਲੈ ਗਰਮੀ ਬਾਹਲੀ ਆ ਬਈ, ਬਾਹਲੀ ਨਜਾਇਜ਼। ਉਹ ਪਾਣੀ ਪੀ ਲਾ।
ਚੱਲ ਹੁਣ ਤਾਂ ਠੀਕ ਹੈ ਜੀ, ਪੀਤਾ। ਪਾਣੀ ਪੀ ਲਾ ਯਾਰ, ਨਿਬੇੜਾਂ ਤੁਹਾਡਾ ਕੰਮ ਮੈਂ। ਹੁਣ ਹੁਣ ਪੀਓ। ਬਸ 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 ਬਸ, ਬਾਹਲਾ ਨਹੀਂ ਪੀਆ ਕਰਦੇ। ਇਹ ਤਾਂ ਇਹ ਤਾਂ ਹੋ ਗਿਆ ਠੀਕ। ਉਹ ਥੋੜਾ ਜਿਹਾ ਹੋਇਆ, ਉਹ ਜ਼ਿਆਦੇ ਬੜਾ ਵੀ ਮੂੰਹ ਜਿਹਾ ਪੜਦਾ ਉਹ ਹਨਾ। ਆ ਦੇਖੋ, ਮੂੰਹ ਤੇ ਉਹ ਆ ਰਿਹਾ, ਜਲਬ ਜਿਹੀ ਨੀ ਲੱਗ ਜਾਂਦੀ ਅੰਦਰ। ਹਾਲੇ ਤਾਂ ਕੋਈ ਜ਼ੋਰ ਨਹੀਂ ਲੱਗਿਆ ਇਹਨਾਂ ਦਾ ਅੱਜ। ਆਪਦੇ ਲਈ ਤਾਂ ਉੱਡ ਕੇ ਆਏ ਨੇ ਬਸ, ਜਿੰਨਾ ਕੁ ਉੱਡਿਆ ਗਿਆ। ਗਰਮੀ ਬਾਹਲੀ ਤੀ ਬਈ ਅੱਜ ਤਾਂ ਬਾਹਲੀ, ਤਰਤਾਲੀ ਡਿਗਰੀ ਆ ਲੈ। ਕਬੂਤਰ ਵੀ ਕੀ ਕਰਨਗੇ ਵਿਚਾਰੇ। ਤੇ ਬਾਕੀ ਕੱਲ੍ਹ ਅਨੁਰਾਗ ਕੇ ਆ ਜਾਲੀ ਬਣਾਇਆ ਸੀ। ਆਹ ਚੀਜ਼ ਤਾਂ ਉਹਨੂੰ ਸਾਰਾ ਕਰਕੇ ਗੇਟ ਗੂਟ ਲਵਾ ਕੇ ਆਇਆ। ਵਧੀਆ, ਚੱਲ ਉਹ ਵੀ ਲਾ- ਡਾਲੂਗਾ ਵਿਚਾਰਾ ਕਬੂਤਰ। ਠੀਕ ਆ। ਇਹ ਐਂ ਧੌਣ ਜੀ ਕਿਵੇਂ ਉੱਤੇ ਕਰਕੇ ਬੈਠੀ ਐ। ਸੱਟ ਵੀ ਆ। ਦੇਖੋ ਕਿਵੇਂ ਡਿੱਗੀ ਆ। ਇਹਨੂੰ ਦੇਖੀਏ। ਉਹ ਤੇਰੀ, ਚੱਲ ਹੋਰ ਲਿਆਵਾਂਗੇ। ਚੱਲ ਚਲੋ ਆਪਾਂ ਹੁਣ ਖੁੱਡੇ ਛੱਟੀਏ। ਅੱਜ ਦਾ ਤਾਂ ਹੀ ਆ ਬਸ ਤਿੰਨ ਚਾਰ ਮਿੰਟਾਂ ਦਾ। ਪਾਣੀ ਤਾਂ ਦੇਤਾ, ਬਾਕੀ ਉਹਦਾ ਖੁੰਡੇ 'ਚ ਪੀ ਲੈਣਗੇ। ਅੱਜ ਆਏਂ ਨਹੀਂ ਹੈਗਾ ਵੀ ਬਸ ਵੀ ਸੁੱਕੇ ਸੀ ਉੱਤੋਂ, ਤੇ ਬਾਕੀ ਜ਼ੋਰ ਤਾਂ ਲੱਗਿਆ ਤਾਂ ਹੈ ਨਹੀਂ ਇਹਨਾਂ ਦਾ ਹਾਲੇ ਤਾਂ। ਗੱਲ ਤਾਂ ਆਈਂ ਆ ਬਸ ਵੀ ਗਰਮੀ ਜ਼ਿਆਦੇ ਸੀ, ਗਰਮੀ ਕਰਕੇ ਉਹ ਹੋ ਗਿਆ ਇਹਨਾਂ ਨੂੰ। ਉਹ ਲੈ ਲੈ ਲੈ, ਇਹ ਮੈਨੂੰ ਲੱਗਦਾ ਹੁਣ ਵੀ ਉੱਡੂ ਪੰਦਾ। ਇੱਧਰ ਆਇਆ ਪਤੰਦਰਾ, ਹੁਣ ਨਹੀਂ ਉੱਡਦਾ। ਆਹ ਦੇ ਕੱਪੜੇ ਤੇ ਉਤਰਿਆ ਬਾਈ ਓਏ। ਚਲੋ ਉੱਡੇ ਜਾ ਭੈਣ ਦਾ ਵੀਰਾ, ਚੱਲ। ਹੂੰ, ਸਿਆਣਾ ਬੱਚਾ। ਆਹ ਉਰੋਂ ਪੀ ਲੈਣਗੇ ਕ- ਕੁੰਡੇ ਕੰਡੇ ਚ ਪਾਣੀ ਪੂਣੀ ਦਾ। ਬਾਕੀ ਦਾਣੇ ਅੱਧੇ ਘੰਟੇ ਬਾਅਦ ਪਾਵਾਂਗੇ, ਫਿਰ ਦਿਖਾ ਦਾਂਗੇ ਤੁਹਾਨੂੰ। ਮੈਂ ਵੀ ਪੀਵਾਂ ਪਾਣੀ ਪੂਣੀ, ਮੈਂ ਵੀ ਤੇ ਆਇਆ। ਚਲੋ ਜੀ ਬਾਬੇ, ਟਾਈਮ ਹੋ ਗਿਆ ਪੂਰਾ, ਅੱਧਾ ਘੰਟਾ ਹੋ ਗਿਆ। ਤਿੰਨ ਤਿੰਨ ਵਜੇ ਆ ਗਏ ਤੀ। ਬਸ ਹੁਣ ਦਾਣੇ ਪਾ ਦਈਏ। ਲਾਈਏ ਖੋਲਿਆ ਨਹੀਂ।
ਠੀਕ ਆ, ਖੁੱਲ ਜਾਈਏ। ਹਾਂ ਬਾਈ, ਤੇ ਆ ਬੱਚਾ ਵੀ ਹੋ ਗਿਆ ਵੀ ਹੁਣ ਪੂਰੀ ਗਰੋਥ ਹੋ ਗਈ ਵਧੀਆ ਜੀ। ਪੂੰਛ ਪਾਛ ਦੇ ਪੂੰਛ ਪਾਛ ਵਧਾ ਗਿਆ, ਦੇਖੋ ਛਾਲ ਮਾਰਦਾ। ਆਏ ਆਏ ਪਾਣੀ ਪਾ ਰੱਖਿਆ, ਠੀਕ ਆ। ਹੁਣ ਆ ਜਾਣਗੇ ਦਾਣੇ ਖਾਣ। ਉਹ ਲੱਗ ਗਏ, ਬੱਚਾ ਵੀ ਲੱਗ ਗਿਆ, ਠੀਕ ਆ। ਕਰੀਏ ਇਹਨੂੰ ਲੌਕ। ਬਾਬਾ ਠੀਕ ਆ, ਮਿਲਦੇ ਆ ਕਿਸੇ ਨਵੇਂ ਬਲੌਗ ਦੇ ਨਾਲ। ਤੇ ਤੁਹਾਨੂੰ ਪਤਾ ਕਿਹੜਾ ਉੱਡੇ ਕਬੂਤਰੀ ਕਬੂਤਰੀ। ਹਾਂ, temperature ਜ਼ਿਆਦਾ ਸੀ ਅੱਜ, ਆਹ ਤਰਤਾਲੀ ਸੀਗਾ। ਬਹੁਤ ਆ, ਚੱਲ ਘੰਟਾ ਕੁ ਉੱਡਿਆ ਬਹੁਤ ਆ। ਚਲੋ ਮਿਲਦਾ ਕਿਸੇ ਨਵੇਂ ਬਲੌਗ ਨਾਲ, ਬਾਏ ਬਾਏ।